ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਸ ਆ ਰਹੀਆਂ ਨੇ, ਜਿਹਦੇ 'ਚ ਇਹ ਦੱਸਿਆ, ਉਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਹਰਿਮੰਦਰ ਸਾਹਿਬ ਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਇੱਥੇ ਔਰ ਡਾਕਟਰ ਅਜੇ ਗੁਪਤਾ ਨਾਲ ਨੇ ਔਰ ਸੀਐਮ ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ, ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਉੱਥੇ ਹੋ ਕੇ ਆਓ, ਜਾ ਕੇ ਆਓ। ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ, ਪੋਲੀਟੀਸਾਈਜ਼ ਨਹੀਂ ਕਰਨਾ ਚਾਹੀਦਾ, ਸਿਆਸੀ ਰੰਗ ਇਸ ਗੱਲ ਨੂੰ ਨਹੀਂ ਦੇਣਾ ਚਾਹੀਦਾ। ਸਾਡੇ ਈਸਟ ਦਾ ਜਗ੍ਹਾ ਹੈ, ਸਾਡਾ ਵਿਸ਼ਵਾਸ ਹੈ ਇੱਥੇ ਔਰ ਜਦੋਂ ਤੱਕ ਜਿਹੜੇ ਪ੍ਰੇਮ ਕਰਦੇ ਨੇ ਅੰਮ੍ਰਿਤਸਰ ਨੂੰ ਔਰ ਪ੍ਰੇਮ ਕਰਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ, ਉਦੋਂ ਤੱਕ ਕੋਈ ਇੱਥੋਂ ਦਾ ਨੁਕਸਾਨ ਨਹੀਂ ਕਰ ਸਕਦਾ, ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਸੋ ਅਸੀਂ ਤਕੜੇ ਹੋ ਕੇ ਰਹੀਏ ਔਰ ਇੱਕ ਦੂਜੇ ਨਾਲ ਪ੍ਰੇਮ ਪਿਆਰ ਬਣਾ ਕੇ ਰੱਖੀਏ, ਵਿਸ਼ਵਾਸ ਬਣਾ ਕੇ ਰੱਖੀਏ। ਬਿਨਾਂ ਗੱਲ ਦੇ ਸੋਸ਼ਲ ਮੀਡੀਆ ਤੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ। ਕਿਸੇ ਤਰੀਕੇ ਦਾ ਸਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਖਤਰੇ ਵਾਲੀ ਗੱਲ ਨਹੀਂ ਹੈ। ਅਰੇਂਜਮੈਂਟ ਸਾਰੇ ਹੈਗੇ ਆ, ਸਿਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ। ਬਾਹਰ ਪੁਲਿਸ ਕੋਲ ਸਾਰਾ ਅਰੇਂਜਮੈਂਟ ਹੈ, ਅੰਦਰ ਐਸਜੀਪੀਸੀ ਕੋਲ ਆਪਣਾ ਅਰੇਂਜਮੈਂਟ ਹੈ। ਜੇ ਦਿਨੇ ਸ਼ਾਇਦ ਕੋਈ ਗੱਲ ਚੱਲੀ ਸੀ ਕਿ ਬੰਬ ਡਿਸਪੋਜ਼ਲ ਸਕੁਐਡ ਬੀਐਸਐਫ ਦਾ ਆ ਗਿਆ, ਉਹ ਇਸ ਕਰਕੇ ਸੀ ਕਿਉਂਕਿ ਅੰਮ੍ਰਿਤਸਰ ਦਾ ਪਿਆ ਹੋਇਆ ਸੀਗਾ, ਪਠਾਨਕੋਟ ਪਿਆ ਸੀਗਾ, ਤਾਂ ਉਹਨਾਂ ਕੋਲ ਥੋੜ੍ਹੀ ਦੇਰ ਲਈ ਅਸੀਂ ਉਧਾਰ ਲਿਆ ਸੀਗਾ ਤੇ ਹੁਣ ਸਾਡੇ ਕੋਲ ਦੁਬਾਰਾ ਤੇ ਹੈਗਾ ਸਭ ਕੁਝ। ਕਿਸੇ ਤਰੀਕੇ ਦੀ ਕੋਈ ਟੈਨਸ਼ਨ ਨਹੀਂ ਹੈ ਔਰ ਮੈਂ ਸਭ ਨੂੰ ਵਿਸ਼ਵਾਸ ਦਿਵਾਉਂਦਾ ਆਪਣੇ ਵੱਲੋਂ ਵੀ, ਅੰਮ੍ਰਿਤਸਰ ਨਿਵਾਸੀਆਂ ਵੱਲੋਂ ਵੀ, ਪੰਜਾਬ ਗਵਰਨਮੈਂਟ ਸਰਕਾਰ ਵੱਲੋਂ ਵੀ, ਭਗਵੰਤ ਮਾਨ ਸਾਹਿਬ ਵੱਲੋਂ ਵੀ, ਸਾਡੇ ਸੀਐਮ ਸਾਹਿਬ ਵੱਲੋਂ ਵੀ ਕਿ ਕਿਸੇ ਤਰੀਕੇ ਦੀ ਘਬਰਾਹਟ ਦੀ ਕੋਈ ਗੱਲ ਨਹੀਂ ਹੈ।
ਜੀ ਸਰ, ਤੁਸੀਂ ਇਸ ਲਈ ਸਾਨੂੰ ਮਹਿਸੂਸ ਹੁੰਦਾ ਹੈ ਕਿ ਪੰਜਾਬ ਦੀ ਇਕਨੋਮੀ ਨੂੰ ਸੱਟ ਲੱਗੀ ਹੈ, ਹਾਲਾਤ ਪਿੱਛੇ ਬਹੁਤ ਖਰਾਬ ਹੋਏ। ਕੀ ਪੰਜਾਬ ਦੀ ਇਕੱਲੀ ਇਕਨੋਮੀ ਚੱਲਦੀ ਸੀ ਟੂਰਿਜ਼ਮ ਤੇ, ਉਹ ਟੂਰਿਜ਼ਮ ਨੂੰ ਬੇਸ ਰੱਖ ਕੇ ਕੋਈ ਸਿਆਸਤ ਨਹੀਂ ਖੇਡੀ ਜਾਂਦੀ?
ਦੇਖੋ, ਵਿਸ਼ਵਾਸ ਰੱਖਣਾ ਪਏਗਾ। ਜੇ ਤੁਸੀਂ ਵਿਸ਼ਵਾਸ ਰੱਖੋ, ਤੁਸੀਂ ਦੇਖੋ ਜਿੰਨੀ ਸੰਗਤ ਅੱਗੇ ਆਮ ਤੌਰ ਤੇ ਆਉਂਦੀ, ਉਨੀ ਸੰਗਤ ਅੱਜ ਹੈ। ਸੋ ਕੋਈ ਫਰਕ ਨਹੀਂ ਪਿਆ। ਮੈਂ ਉਹੀ ਗੱਲ ਕਰ ਰਿਹਾ ਕਿ ਤਾਂ ਹੀ ਅਸੀਂ ਤੁਹਾਡੇ ਸਾਹਮਣੇ ਸਾਰੇ ਖੜੇ ਹਾਂ, ਕਮਿਸ਼ਨਰ ਸਾਹਿਬ ਖੜੇ ਨੇ, ਡੀਸੀ ਮੈਮ ਖੜੇ ਨੇ, ਡਾਕਟਰ ਅਜੇ ਗੁਪਤਾ ਖੜੇ ਨੇ, ਸਾਰੇ ਤੁਹਾਡੇ ਸਾਹਮਣੇ ਹੈ ਔਰ ਇਸੇ ਤੁਹਾਨੂੰ ਵਿਸ਼ਵਾਸ ਦਿਵਾਉਣ ਲਈ ਖੜੇ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ। ਕਿਸੇ ਤਰੀਕੇ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਔਰ ਸਭ ਠੀਕ ਹੋਏਗਾ।
ਠੀਕ ਹੈ ਸਰ, ਹੁਣ ਤੱਕ ਕੁਝ ਜਿਹੜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਕੌਣ ਬੰਦੇ ਕਿੱਥੋਂ ਕਰ ਰਹੇ ਆ? ਉਹ ਹੁਣ ਤੱਕ ਪਹਿਲਾਂ ਜਿੰਨੇ ਵੀ ਕੋਈ ਕੇਸ ਹੋਏ ਨੇ, ਕੋਈ ਲੱਗਾ ਨਹੀਂ, ਚਾਹੇ ਕੋਈ ਏਅਰਪੋਰਟ ਥ੍ਰੈਟ ਹੋਇਆ, ਕੋਈ 24 ਘੰਟੇ ਤੋਂ ਬਾਅਦ ਕੁਝ ਕਦੀ ਇਸ ਤਰ੍ਹਾਂ ਲੱਗਾ ਨਹੀਂ ਕਿ ਦੋਸ਼ੀ ਟਾਈਮ ਹੋਇਆ ਹੈ। 24 ਘੰਟੇ ਵਿੱਚ ਵੀ ਦੋਸ਼ੀ ਫੜੇ ਜਾਂਦੇ ਰਹੇ।
ਦੇਖੋ, ਇਸ ਤਰ੍ਹਾਂ ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਨੈਟ ਵੀ ਬਹੁਤ ਤਰੱਕੀ ਕਰ ਰਿਹਾ ਹੈ। ਸੋ ਅਗਾਂਹ ਇੱਕ ਤੋਂ ਦੂਜਾ, ਦੂਜੇ ਤੋਂ ਤੀਜੇ ਲਿੰਕ ਜੁੜੀ ਜਾ ਰਹੇ ਨੇ। ਅੱਜ ਕੱਲ੍ਹ ਅਪਰੋਚ ਕਰਨਾ ਥੋੜ੍ਹਾ ਜਿਹਾ ਔਖਾ ਹੋਈ ਜਾ ਰਿਹਾ। ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ, ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ, ਉਸੇ ਤਰ੍ਹਾਂ ਜਿਹੜੇ ਇਹੋ ਜਿਹੇ ਗਲਤ ਬੰਦੇ ਨੇ, ਉਹ ਵੀ ਆਪਣੀ ਸਿਸਟਮ ਨੂੰ ਚੰਗਾ ਬਣਾਈ ਜਾ ਰਹੇ ਨੇ। ਉਸ ਕਰਕੇ ਮੁਸ਼ਕਿਲ ਆ ਰਹੀ ਹੈ। ਅਦਰਵਾਈਜ਼ ਬਿਲਕੁਲ ਇਹਨਾਂ ਕੋਲ ਲੀਡ ਮਿਲੇ ਨੇ, ਇਹਨਾਂ ਨੂੰ, ਪੁਲਿਸ ਨੂੰ ਲੀਡ ਮਿਲੇ ਨੇ। ਤੁਸੀਂ ਆਪ ਤਾਂ ਦੱਸ ਸਕਦੇ ਹੋ ਇਹਨਾਂ ਨੂੰ, ਲੀਡ ਸਾਨੂੰ ਮਿਲੇ ਨੇ ਔਰ ਅਸੀਂ ਫੋਲੋ ਕਰ ਰਹੇ, ਪਰ ਜਦ ਤੱਕ ਕੋਈ ਪੱਕਾ ਕੰਮ ਨਹੀਂ ਹੋਏਗਾ, ਉਦ ਤੱਕ ਅਸੀਂ ਕੋਈ ਬਾਹਰ ਗੱਲ ਨਹੀਂ ਕਰਨੀ। ਤੁਸੀਂ ਸਭ ਦੱਸ ਸਕਦੇ ਹੋ ਤੁਹਾਨੂੰ।
ਨਹੀਂ, ਕੋਈ ਨਹੀਂ ਸਰ।
ਸਰ, ਸੈਂਟਰ।
ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਆਪਾਂ ਬਰੀਫ ਕਰਦੇ ਰਹੇ, ਡੇ ਟੂ ਡੇ ਸਾਰਾ ਹਾਈਐਸਟ ਲੈਵਲ ਤੇ, ਸੀਐਮ ਸਾਹਿਬ ਦੇ ਲੈਵਲ ਤੋਂ, ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫਆਈਆਰ ਦਰਜ ਕੀਤੀ ਹੈ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ, ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ, ਇਹਦੇ ਟਾਈਮ ਲੱਗ ਜਾਂਦਾ ਹੈ, ਕਿਉਂਕਿ ਫੋਰਨ ਬੇਸਡ ਕੰਪਨੀਆਂ ਤੋਂ ਰਿਪਲਾਈ ਆਉਣ ਨੂੰ, ਹੋਰ ਚੀਜ਼ਾਂ ਨੂੰ ਟਾਈਮ ਲੱਗਦਾ ਹੈ। ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਬਹੁਤ ਪੁਖਤੇ ਇੰਤਜ਼ਾਮ ਨੇ ਸਾਰੇ ਪੁਲਿਸ ਦੇ, ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਓਜੀ ਵੀ ਅਸੀਂ ਬਾਹਰਲੇ ਏਰੀਏ 'ਚ ਡੋਮੀਨੇਟ ਕਰਨ ਲਾਈ ਹੈ ਔਰ ਡੀਸੀਪੀ ਲੈਵਲ ਦੇ ਆਫੀਸਰ ਇੱਥੇ ਬਾਈ ਨੇਮ ਇੰਚਾਰਜ ਨੇ। ਸਾਡਾ ਐਂਟੀ ਸਾਬੋਟਾਜ ਚੈੱਕ ਚੱਲ ਰਿਹਾ ਹੈ ਔਰ ਬੰਬ ਡਿਸਪੋਜ਼ਲ ਸਕੁਆਡ ਵੀ 24 ਘੰਟੇ ਇੱਥੇ ਹਾਜ਼ਰ ਹੈ। ਐਸਜੀਪੀਸੀ ਦੇ ਨਾਲ ਅਸੀਂ ਪੂਰੇ ਤਾਲਮੇਲ 'ਚ ਹਾਂ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਿਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਨਵੈਸਟੀਗੇਸ਼ਨ ਪਾਰਟ ਇਹੋ ਜਿਹਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ, ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਸਕਦਾ, ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਹਾਂ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਹੈ ਤੇ ਉਹਨਾਂ ਦੀ ਪੂਰੀ ਹੋਈ ਹੈ। ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ, ਇਹ ਵੀ ਉਸੇ ਗੁਰੂ ਸਾਹਿਬ ਦੇ ਆਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀ ਹੈ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ 'ਚ, ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪਹਿਰਾ ਦੇ ਰਹੇ ਹਾਂ ਆਪਾਂ ਸਾਰੇ। ਉਹਦੇ 'ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ, ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕ ਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਏਗਾ।
ਸੀਪੀ ਸਿੰਘ, ਪਹਿਲੇ ਵੀ ਜਿਹੜਾ ਭੁੱਲਰ ਸਾਹਿਬ ਜਾਂ ਹੋਰ ਵੀ ਕਈ ਉਹਨਾਂ ਹੋਣੀ ਹੈ, ਉਹ ਕਈ ਆਰਗੇਨਾਈਜੇਸ਼ਨ ਹੈ, ਉਹ ਇਹੋ ਜਿਹੇ ਕੰਮ ਕਰਾਉਂਦੀ ਹੈ ਤਾਂ ਧਮਕੀਆਂ ਆਉਂਦੀਆਂ ਹੈ ਇੱਥੇ ਪੰਜਾਬ ਦੀ ਸ਼ਾਂਤੀ ਸੁਰੱਖਿਆ ਨੂੰ। ਕੀ ਇਹੋ ਜਿਹਾ ਨੂੰ ਅਸੀਂ ਇੰਟਰਪੋਲ ਜਾਂ ਦੂਜੇ ਨਾਲ ਕੰਟੈਕਟ ਕੀਤਾ ਕਿ ਸਾਨੂੰ ਅਸਿਸਟੈਂਸ ਲੋੜ ਹੈ ਕਿ?
ਦੇਖੋ, ਸਾਰੀਆਂ ਸੈਂਟਰਲ ਏਜੰਸੀਆਂ, ਸਾਡਾ ਸਟੇਟ ਸਾਈਬਰ ਕ੍ਰਾਈਮ ਡੀਜੀ ਸਾਹਿਬ ਦੀ ਰਹਿਨੁਮਾਈ ਤੋਂ ਕਾਫੀ ਡਿਟੇਲ ਚ ਇਹਦੀ ਇਨਵੈਸਟੀਗੇਸ਼ਨ 'ਚ ਹੈਲਪ ਕਰ ਰਹੇ ਹੈ। ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਡੇ ਨਾਲ ਕੀਤੀ, ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਸ ਦਾ, ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ। ਜਿਹੜੇ ਨਾਮ ਦਿੱਤੇ ਗਏ ਨੇ, ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ, they belong to southern states of the country. ਤੋ ਉਹ ਗੱਲ ਇਹ ਲੱਗਦੀ ਹੈ, ਪਰ ਉਹਦੇ ਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ, ਇਸ ਤਰ੍ਹਾਂ ਲਾਈਮਲਾਈਟ ਹੌਗ ਕਰਨਾ ਵੀ ਚਾਹ ਸਕਦਾ ਹੈ। ਸੋ ਆਪਾਂ ਜਿੰਨੀ ਦੇਰ ਤੱਕ ਬੰਦਾ ਫੜਿਆ ਨਹੀਂ ਜਾਂਦਾ, ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗ੍ਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ। ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਿਟੀ ਦੇ ਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕ ਥਰੂ ਆਉਂਦੀ।
ਸੈਂਟਰ ਏਜੰਸੀ ਦੀ ਹੈਲਪ ਲਈ?
ਸਾਰੀਆਂ ਦੀ।